ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya। ਤੇ ਬਤਾਊਆਂ ਦੀ ਹਾਰਵੈਸਟਿੰਗ ਸਟਾਰਟ ਹੋ ਗਈ ਹੈ, ਦੇਖ ਸਕਦੇ ਹੋ ਤੁਸੀਂ। ਤੇ ਫਰੂਟਿੰਗ ਤੇ ਫਲਾਵਰਿੰਗ ਦੋਨੇ ਵਧੀਆ ਤਰੀਕੇ ਨਾਲ ਹੋ ਰਹੀਆਂ। ਪਿੱਛੇ ਜੇ ਆਪਣੇ ਥੋੜ੍ਹੀ ਪ੍ਰੋਬਲਮ ਆਈ ਸੀ ਇਹਨਾਂ ਖੇਤਾਂ ਨੂੰ, ਮੈਂ ਬਾਹਰ ਸੀ ਕਿਤੇ, ਤੇ ਆਪਣੇ ਸੁੰਡੀ ਦੀ ਪ੍ਰੋਬਲਮ ਆ ਗਈ ਸੀਗੀ, ਜਿਹਨੂੰ ਆਪਾਂ ਕਹਿੰਦੇ ਕਾਣਾ ਹੋਣ ਲੱਗ ਗਿਆ ਸੀ ਕਾਫੀ ਫਲ ਜਿਹੜਾ। ਪਰ ਆਪਣੇ ਬੰਦਿਆਂ ਨੇ ਆ ਕੇ ਦੱਸਿਆ ਆਪਾਂ ਨੂੰ ਸਪਰੇਹਾਂ ਬਾਰੇ, ਤੇ ਫਿਰ ਉਹ ਸਪਰੇਹਾਂ ਕਰੀਆਂ, ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ ਕਿਹੜੀਆਂ ਸੀਗੀਆਂ ਫੁੱਲ ਵੀਡੀਓ 'ਚ। ਤੇ ਬਾਕੀ ਜਿਹੜੀ ਇਹ ਤੜਾਈ ਚੱਲ ਰਹੀ ਹੈ, ਤੇ ਇੱਥੇ ਤੈਅ ਤੋੜ ਕੇ ਰੱਖ ਲੈਂਦੇ ਹਾਂ ਤੇ ਪੈਕਿੰਗ ਕਰਕੇ ਫਿਰ ਤੋਲ ਕੇ ਜਿਹੜਾ ਇਹ ਆਪਾਂ ਬਤਾਊਂ ਨੂੰ ਭੇਜਦੇ ਰਹਿੰਦੇ ਹਾਂ। ਤੇ ਤਕਰੀਬਨ ਇਹ ਮੰਡੀ ਦੇ ਵਿੱਚ ਆਪਣਾ ਜਾ ਰਿਹਾ ਇਸ ਟਾਈਮ 15 ਤੋਂ 17 ਰੁਪਏ ਕਿੱਲੋ ਦੇ ਨੇੜੇ ਤੇੜੇ। ਤੇ ਬਾਕੀ ਤੁਹਾਨੂੰ ਹਲੇ ਇਹਦੀ ਸਟਾਰਟਿੰਗ ਹੋਈ ਹੈ, ਕਿਹੜੀਆਂ ਕਿਹੜੀਆਂ ਆਪਾਂ ਨੂੰ ਪ੍ਰੋਬਲਮ ਇਹਦੇ ਵਿੱਚ ਆ ਰਹੀਆਂ ਨੇ ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਤੇ ਉਹਨਾਂ ਨਾਲ ਕਿਵੇਂ ਨਜਿੱਠ ਰਹੇ ਹਾਂ ਤੇ ਕਿਹੜੀਆਂ ਬਿਮਾਰੀਆਂ ਨੂੰ ਕਿਹੜੀਆਂ ਸਪਰੇਹਾਂ ਵਰਤ ਰਹੇ ਹਾਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।